Punjab ਅਤੇ ਲੁਧਿਆਣਾ ਦੇ ਸਿਰਮੌਰ ਥੀਏਟਰ ਆਰਟਿਸਟ ਤੇ ਅਦਾਕਾਰਾ ਪ੍ਰੋਫੈਸਰ Nirmal Rishi ਨੂੰ ਭਾਰਤ ਸਰਕਾਰ ਦੇ ਵੱਲੋਂ ਐਲਾਨ ਕੀਤੇ ਗਏ ਪਦਮ ਸ਼੍ਰੀ ਅਵਾਰਡ ਦੇ ਨਾਲ ਨਿਵਾਜਿਆ ਜਾਵੇਗਾ। ਸਾਡੇ ਨਾਲ ਪ੍ਰੋਫੈਸਰ Nirmal Rishi ਜੀ ਮੌਜੂਦ ਨੇ, ਜਿਨ੍ਹਾਂ ਨੇ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਰੋਲ, ਇਹੋ ਜਿਹੇ ਕਿਰਦਾਰ ਨਿਭਾਏ ਨੇ ਜਿਨ੍ਹਾਂ ਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ ਹੈ। Nirmal Rishi ਜੀ ਦੇ ਜ਼ੁਬਾਨੀ ਸੁਣਦੇ ਹਾਂ ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਨੇ ਉਹ ਇਸ ਅਵਾਰਡ ਨੂੰ ਐਲਾਨੇ ਜਾਣ ਤੋਂ ਬਾਅਦ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪਹਿਲਾਂ ਤਾਂ ਅਵਾਰਡ ਦੀਆਂ। ਮੈਮ, ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ 60 ਤੋਂ ਉੱਪਰ ਫਿਲਮਾਂ ਦੇ ਵਿੱਚ ਆਪਣਾ ਕਿਰਦਾਰ ਅਦਾ ਕੀਤਾ, ਜਿਸ ਨੂੰ ਬਹੁਤ ਦਿਲੋਂ ਪਸੰਦ ਕੀਤਾ ਜਾਂਦਾ ਹੈ।
ਹਾਂਜੀ।
ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਹੋ ਕਿ ਜਿਹੜਾ ਐਲਾਨ ਸਰਕਾਰ ਵੱਲੋਂ ਕੀਤਾ ਗਿਆ?
ਮੇਰੀਆਂ 150 ਫਿਲਮਾਂ ਹੋ ਗਈਆਂ ਬੇਟੇ, 150 ਫਿਲਮਾਂ ਹੋ ਗਈਆਂ, ਸ਼ਾਇਦ ਜ਼ਿਆਦਾ ਹੀ ਹੋ ਗਈਆਂ ਹੁਣ।
ਹਾਂਜੀ। ਜੀ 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 ਹਮੇਸ਼ਾ ਬੇਬੇ ਦਾਦੀ ਦਾ ਰੋਲ ਮਿਲਦਾ ਹੈ ਤੇ ਉਹ ਪਿਆਰ, ਉਹ ਨਿੱਘ ਜਿਹੜਾ ਤੁਹਾਡੇ ਰੋਲ ਦੇ ਵਿੱਚ ਸਾਨੂੰ ਮਹਿਸੂਸ ਹੁੰਦਾ ਹੈ, ਸ਼ਾਇਦ ਉਹ ਅਦਾਕਾਰ ਵੀ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਨੇ ਉਹ ਘਰ ਦਾ ਮਹਿਸੂਸ ਮਾਹੌਲ ਕਰਦੇ ਨੇ। ਤੇ ਅੱਜ ਅਵਾਰਡ ਦੀ ਜਦੋਂ ਪਤਾ ਲੱਗਿਆ ਤੇ ਕਿਸ ਤਰੀਕੇ ਦਾ ਮਹਿਸੂਸ ਹੋਇਆ, ਆਸ-ਪਾਸ ਕਿਸ ਤਰੀਕੇ ਦਾ ਮਾਹੌਲ ਸੀਗਾ ਤੁਹਾਡਾ?
ਹਾਂਜੀ ਹਾਂ, ਬਹੁਤ ਅੱਛਾ। ਬਸ ਮੈਂ ਤਾਂ ਸਾਰੇ ਮੇਰੇ ਤੇ ਬਹੁਤ ਖੁਸ਼ ਹੈ, ਸਾਰੇ ਭੈਣ ਭਰਾ ਜਿੰਨੇ ਵੀ ਫਿਲਮ ਇੰਡਸਟਰੀ ਵਾਲੇ ਬਹੁਤ ਖੁਸ਼ ਹੈ, ਮੈਂ ਵੀ ਖੁਸ਼ ਹਾਂ। ਮੈਨੂੰ ਤਾਂ ਮੇਰਾ ਵੀ ਚਾਅ ਨਹੀਂ ਚੱਕਿਆ ਜਾਂਦਾ, ਉਹਨਾਂ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ।
ਜੀ ਬਿਲਕੁਲ ਬਿਲਕੁਲ, ਕਹਿੰਦੇ ਗੋਡੇ ਗੋਡੇ ਚਾਅ ਚੜ੍ਹ ਗਿਆ ਬੇਬੇ ਨੂੰ ਜਦੋਂ ਪਦਮ ਸ਼੍ਰੀ ਅਵਾਰਡ ਦਾ ਪਤਾ ਲੱਗਿਆ।
ਇਹ 'ਚ ਕੋਈ ਸ਼ੱਕ ਨਹੀਂ ਬੇਟੇ, ਗੋਡੇ ਗੋਡੇ ਚਾਅ ਹੀ ਚੜ੍ਹਿਆ ਹੋਇਆ ਸਾਰਿਆਂ ਨੂੰ।
ਜੀ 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 ਮੈਮ, ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਕਲਾਕਾਰ ਇੱਦਾਂ ਦੇ ਨੇ ਜਿਹੜੇ ਕਿ ਕਹਿ ਲਓ ਵੀ ਆਪਣਾ ਰੋਲ ਤਾਂ ਅਦਾ ਕਰਦੇ ਨੇ, ਇੱਕ ਕਰੈਕਟਰ ਉਹਨਾਂ ਨੂੰ ਮਿਲ ਜਾਂਦਾ। ਤੁਹਾਨੂੰ ਉਹ ਕਰੈਕਟਰ ਜਦੋਂ ਮਿਲਦਾ ਬੇਬੇ ਦਾ, ਅੜਬ ਬੇਬੇ ਵੀ ਦਿਖਾਈ ਜਾਂਦੀ ਹੈ, ਨਰਮ ਬੇਬੇ ਵੀ ਦਿਖਾਈ ਜਾਂਦੀ ਹੈ, ਤੇ ਸਾਰੇ ਤਰ੍ਹਾਂ ਦਾ ਨਿੱਘ ਤੁਹਾਡੇ ਕੋਲੋਂ ਅਸੀਂ ਮਹਿਸੂਸ ਕਰਦੇ ਹਾਂ।
ਹਾਂ ਹਾਂ
ਤੇ ਮੈਮ, ਜਦੋਂ ਇੰਡਸਟਰੀ 'ਚ ਤੁਸੀਂ ਪਹਿਲਾਂ ਪਹਿਲਾਂ ਸਟੈਪ ਜਿਵੇਂ ਕਹਿ ਲਓ ਰੱਖਿਆ, ਤੁਸੀਂ ਬਤੌਰ ਪ੍ਰੋਫੈਸਰ ਤੋਂ ਬਾਅਦ ਥੀਏਟਰ ਆਰਟਿਸਟ ਦੇ ਵਿੱਚ ਤੁਸੀਂ ਕੰਮ ਕਰਨ ਤੋਂ ਬਾਅਦ, ਤੇ ਤੁਹਾਨੂੰ ਕਦੀ ਇੱਦਾਂ ਲੱਗਿਆ ਸੀ ਕਿ ਮੈਂ ਉਸ ਲੈਵਲ ਤੱਕ ਪਹੁੰਚਣ ਦੀ ਕਰਨੀ ਕਿ ਰੱਬ ਤੇ ਆਸ ਛੱਡੀ ਹੋਈ ਸੀ?
ਹਾਂ। ਨਹੀਂ ਮੁੰਡੇ, ਮੈਨੂੰ ਤਾਂ ਕਦੇ ਲੱਗਿਆ ਹੀ ਨਹੀਂ ਸੀਗਾ ਕਿ ਇਹੋ ਸੋਚਿਆ ਸਾਡੀਆਂ ਹੈ ਨਹੀਂ ਸੀ ਨਾ, ਨਾ ਸਾਡੇ ਕੋਈ ਡ੍ਰੀਮ ਸੀ।
ਜੀ ਜੀ
ਅਸੀਂ ਤਾਂ ਕੁਦਰਤ ਦੇ ਮਾਲਕ ਨਾਲ ਜਿਵੇਂ ਚਲਾਉਂਦਾ ਰਿਹਾ ਉਵੇਂ ਚੱਲਦੇ ਰਹੇ।
ਜੀ ਜੀ ਜੀ
ਅੱਗੇ ਪਿੱਛੇ ਕੁਛ ਵੀ ਨਹੀਂ ਸੋਚਿਆ ਸੀ ਵੀ ਅਸੀਂ ਕੁਛ ਬਣਾਂਗੇ ਜਾਂ ਸਾਨੂੰ ਕੋਈ ਫਾਇਦਾ ਹੋਊਗਾ ਜਾਂ ਨੁਕਸਾਨ, ਅਸੀਂ ਕੁਛ ਵੀ ਨਹੀਂ ਸੋਚਿਆ ਸੀ ਬੇਟੇ।
ਹੂੰ
ਇਹ ਤਾਂ ਪਰਮਾਤਮਾ ਦੀ ਮਿਹਰ ਹੋਈ ਹੈ ਸਾਡੇ ਤੇ, ਹੋਰ ਕੁਛ ਨਹੀਂ।
ਜੀ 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 ਰੀਅਲ ਆਰਟਿਸਟ ਤੁਸੀਂ ਇੱਕ ਰਹਿੰਦੇ ਹੋ, ਜਦੋਂ ਕਰੈਕਟਰ ਦੇ ਵਿੱਚ ਹੁੰਦੇ ਹੋ ਤੇ ਉਸ ਤੋਂ ਬਾਅਦ ਵੀ ਤੁਸੀਂ ਉਸੇ ਤਰੀਕੇ ਨਾਲ ਬਿਹੇਵ ਕਰਦੇ ਹੋ ਕਿ ਉਸ ਤੋਂ ਬਾਅਦ ਥੋੜ੍ਹੀ ਅੜਬ ਬੇਬੇ ਨਰਮ ਹੋ ਜਾਂਦੀ ਹੈ?
ਤੁਹਾਨੂੰ ਪਤਾ ਵੀ ਥੋੜਾ ਨਰਮ ਵੀ ਹੋਣਾ ਪੈਂਦਾ, ਕਈ ਵਾਰੀ ਸਖਤ ਵੀ ਹੋਣਾ ਪੈਂਦਾ ਬੇਟਾ, ਕਿਉਂਕਿ ਅਸਲ ਦੁਨੀਆ ਹੈ, ਹੈ ਨਾ, ਇਹ ਸੰਤ ਬਣ ਕੇ ਤਾਂ ਕੋਈ ਵੀ ਨਹੀਂ ਜੀਵਿਆ, ਹੈ ਨਾ।
ਜੀ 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 ਹਾਂਜੀ ਹਾਂਜੀ ਬਿਲਕੁਲ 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 ਜੀ ਬਿਲਕੁਲ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਆਪਣਾ ਸਮਾਂ ਦੇਣ ਲਈ।
Thank you ਬੇਟੇ, thank you, thank you ਬੇਟੇ,
ਜੀ, ਕਾਮਯਾਬੀ ਬਖਸ਼ੇ ਰੱਬ ਤੁਹਾਨੂੰ ਹੋਰ ਬਹੁਤ ਬਹੁਤ।
Thank you ਬੇਟੇ, thank you.
Okay okay ma'am.
Punjab ਅਤੇ ਲੁਧਿਆਣਾ ਦੇ ਸਿਰਮੌਰ ਥੀਏਟਰ ਆਰਟਿਸਟ ਤੇ ਅਦਾਕਾਰਾ ਪ੍ਰੋਫੈਸਰ Nirmal Rishi ਨੂੰ ਭਾਰਤ ਸਰਕਾਰ ਦੇ ਵੱਲੋਂ ਐਲਾਨ ਕੀਤੇ ਗਏ ਪਦਮ ਸ਼੍ਰੀ ਅਵਾਰਡ ਦੇ ਨਾਲ ਨਿਵਾਜਿਆ ਜਾਵੇਗਾ। ਸਾਡੇ ਨਾਲ ਪ੍ਰੋਫੈਸਰ Nirmal Rishi ਜੀ ਮੌਜੂਦ ਨੇ, ਜਿਨ੍ਹਾਂ ਨੇ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਰੋਲ, ਇਹੋ ਜਿਹੇ ਕਿਰਦਾਰ ਨਿਭਾਏ ਨੇ ਜਿਨ੍ਹਾਂ ਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ। Nirmal Rishi ਜੀ ਦੇ ਜ਼ੁਬਾਨੀ ਸੁਣਦੇ ਹਾਂ ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਨੇ ਉਹ ਇਸ ਅਵਾਰਡ ਨੂੰ ਐਲਾਨੇ ਜਾਣ ਤੋਂ ਬਾਅਦ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ।
ਹੈਲੋ, ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪਹਿਲਾਂ ਤਾਂ ਅਵਾਰਡ ਦੀਆਂ। ਮੈਮ, ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ 60 ਤੋਂ ਉੱਪਰ ਫਿਲਮਾਂ ਦੇ ਵਿੱਚ ਆਪਣਾ ਕਿਰਦਾਰ ਅਦਾ ਕੀਤਾ, ਜਿਸ ਨੂੰ ਬਹੁਤ ਦਿਲੋਂ ਪਸੰਦ ਕੀਤਾ ਜਾਂਦਾ ਹੈ।
ਹਾਂਜੀ।
ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਹੋ ਕਿ ਜਿਹੜਾ ਐਲਾਨ ਸਰਕਾਰ ਵੱਲੋਂ ਕੀਤਾ ਗਿਆ?
ਮੇਰੀਆਂ 150 ਫਿਲਮਾਂ ਹੋ ਗਈਆਂ ਬੇਟੇ, 150 ਫਿਲਮਾਂ ਹੋ ਗਈਆਂ, ਸ਼ਾਇਦ ਜ਼ਿਆਦਾ ਹੀ ਹੋ ਗਈਆਂ ਹੁਣ।
ਹਾਂਜੀ ਜੀ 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 ਹਮੇਸ਼ਾ ਬੇਬੇ ਦਾਦੀ ਦਾ ਰੋਲ ਮਿਲਦਾ ਹੈ ਤੇ ਉਹ ਪਿਆਰ, ਉਹ ਨਿੱਘ ਜਿਹੜਾ ਤੁਹਾਡੇ ਰੋਲ ਦੇ ਵਿੱਚ ਸਾਨੂੰ ਮਹਿਸੂਸ ਹੁੰਦਾ ਹੈ, ਸ਼ਾਇਦ ਉਹ ਅਦਾਕਾਰ ਵੀ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਨੇ ਉਹ ਘਰ ਦਾ ਮਹਿਸੂਸ ਮਾਹੌਲ ਕਰਦੇ ਨੇ। ਤੇ ਅੱਜ ਅਵਾਰਡ ਦੀ ਜਦੋਂ ਪਤਾ ਲੱਗਿਆ ਤੇ ਕਿਸ ਤਰੀਕੇ ਦਾ ਮਹਿਸੂਸ ਹੋਇਆ, ਆਸ-ਪਾਸ ਕਿਸ ਤਰੀਕੇ ਦਾ ਮਾਹੌਲ ਸੀਗਾ ਤੁਹਾਡਾ?
ਹਾਂਜੀ ਮੈਮ। ਬਹੁਤ ਅੱਛਾ, ਬਸ ਮੈਂ ਤਾਂ ਸਾਰੇ ਮੇਰੇ ਤੇ ਬਹੁਤ ਖੁਸ਼ ਹੈ, ਸਾਰੇ ਭੈਣ ਭਰਾ ਜਿੰਨੇ ਵੀ ਫਿਲਮ ਇੰਡਸਟਰੀ ਵਾਲੇ ਬਹੁਤ ਖੁਸ਼ ਹੈ, ਮੈਂ ਵੀ ਖੁਸ਼ ਹਾਂ। ਮੈਨੂੰ ਤਾਂ ਮੇਰਾ ਵੀ ਚਾਅ ਨਹੀਂ ਚੱਕਿਆ ਜਾਂਦਾ, ਉਹਨਾਂ ਦਾ ਵੀ ਚਾਅ ਨਹੀਂ ਚੱਕਿਆ ਜਾਂਦਾ।
ਜੀ ਬਿਲਕੁਲ ਬਿਲਕੁਲ, ਕਹਿੰਦੇ ਗੋਡੇ ਗੋਡੇ ਚਾਅ ਚੜ੍ਹ ਗਿਆ ਬੇਬੇ ਨੂੰ ਜਦੋਂ ਪਦਮ ਸ਼੍ਰੀ ਅਵਾਰਡ ਦਾ ਪਤਾ ਲੱਗਿਆ।
ਇਹ 'ਚ ਕੋਈ ਸ਼ੱਕ ਨਹੀਂ ਬੇਟੇ, ਗੋਡੇ ਗੋਡੇ ਚਾਅ ਚੜਿਆ ਹੋਇਆ ਸਾਰਿਆਂ ਨੂੰ।
ਜੀ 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 ਮੈਮ, ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਕਲਾਕਾਰ ਇੱਦਾਂ ਦੇ ਨੇ ਜਿਹੜੇ ਕਿ ਕਹਿ ਲਓ ਵੀ ਆਪਣਾ ਰੋਲ ਤਾਂ ਅਦਾ ਕਰਦੇ ਨੇ, ਇੱਕ ਕਰੈਕਟਰ ਉਹਨਾਂ ਨੂੰ ਮਿਲ ਜਾਂਦਾ। ਤੁਹਾਨੂੰ ਉਹ ਕਰੈਕਟਰ ਜਦੋਂ ਮਿਲਦਾ ਬੇਬੇ ਦਾ, ਅੜਬ ਬੇਬੇ ਵੀ ਦਿਖਾਈ ਜਾਂਦੀ ਹੈ, ਨਰਮ ਬੇਬੇ ਵੀ ਦਿਖਾਈ ਜਾਂਦੀ ਹੈ, ਤੇ ਸਾਰੇ ਤਰ੍ਹਾਂ ਦਾ ਨਿੱਘ ਤੁਹਾਡੇ ਕੋਲੋਂ ਅਸੀਂ ਮਹਿਸੂਸ ਕਰਦੇ ਹਾਂ।
ਹਾਂ ਹਾਂ
ਤੇ ਮੈਮ, ਜਦੋਂ ਇੰਡਸਟਰੀ 'ਚ ਤੁਸੀਂ ਪਹਿਲਾਂ ਪਹਿਲਾਂ ਸਟੈਪ ਜਿਵੇਂ ਕਹਿ ਲਓ ਰੱਖਿਆ, ਤੁਸੀਂ ਬਤੌਰ ਪ੍ਰੋਫੈਸਰ ਤੋਂ ਬਾਅਦ ਥੀਏਟਰ ਆਰਟਿਸਟ ਦੇ ਵਿੱਚ ਤੁਸੀਂ ਕੰਮ ਕਰਨ ਤੋਂ ਬਾਅਦ, ਤੇ ਤੁਹਾਨੂੰ ਕਦੀ ਇੱਦਾਂ ਲੱਗਿਆ ਸੀ ਕਿ ਮੈਂ ਉਸ ਲੈਵਲ ਤੱਕ ਪਹੁੰਚਣ ਦੀ ਕਰਨੀ ਕਿ ਰੱਬ ਤੇ ਆਸ ਛੱਡੀ ਹੋਈ ਸੀ?
ਹਾਂ। ਨਹੀਂ ਮੁੰਡੇ, ਮੈਨੂੰ ਤਾਂ ਕਦੇ ਲੱਗਿਆ ਹੀ ਨਹੀਂ ਸੀਗਾ ਕਿ ਇਹ ਸੋਚਿਆ ਸਾਡੀਆਂ ਹੈ ਨਹੀਂ ਸੀ ਨਾ, ਨਾ ਸਾਡੇ ਕੋਈ ਡ੍ਰੀਮ ਸੀ।
ਜੀ ਜੀ
ਅਸੀਂ ਤਾਂ ਕੁਦਰਤ ਦੇ ਮਾਲਕ ਨਾਲ ਜਿਵੇਂ ਚਲਾਉਂਦਾ ਰਿਹਾ ਉਵੇਂ ਚੱਲਦੇ ਰਹੇ।
ਜੀ ਜੀ ਜੀ
ਅੱਗੇ ਪਿੱਛੇ ਕੁਛ ਵੀ ਨਹੀਂ ਸੋਚਿਆ ਸੀ ਵੀ ਅਸੀਂ ਕੁਛ ਬਣਾਂਗੇ ਜਾਂ ਸਾਨੂੰ ਕੋਈ ਫਾਇਦਾ ਹੋਊਗਾ ਜਾਂ ਨੁਕਸਾਨ, ਅਸੀਂ ਕੁਛ ਵੀ ਨਹੀਂ ਸੋਚਿਆ ਸੀ ਬੇਟੇ।
ਹੂੰ
ਇਹ ਤਾਂ ਪਰਮਾਤਮਾ ਦੀ ਮਿਹਰ ਹੋਈ ਹੈ ਸਾਡੇ ਤੇ, ਹੋਰ ਕੁਛ ਨਹੀਂ।
ਜੀ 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 ਰੀਅਲ ਆਰਟਿਸਟ ਤੁਸੀਂ ਇੱਕ ਰਹਿੰਦੇ ਹੋ, ਜਦੋਂ ਕਰੈਕਟਰ ਦੇ ਵਿੱਚ ਹੁੰਦੇ ਹੋ ਤੇ ਉਸ ਤੋਂ ਬਾਅਦ ਵੀ ਤੁਸੀਂ ਉਸੇ ਤਰੀਕੇ ਨਾਲ ਬਿਹੇਵ ਕਰਦੇ ਹੋ ਕਿ ਉਸ ਤੋਂ ਬਾਅਦ ਥੋੜ੍ਹੀ ਅੜਬ ਬੇਬੇ ਨਰਮ ਹੋ ਜਾਂਦੀ ਹੈ?
ਤੁਹਾਨੂੰ ਪਤਾ ਵੀ ਥੋੜਾ ਨਰਮ ਵੀ ਹੋਣਾ ਪੈਂਦਾ, ਕਈ ਵਾਰੀ ਸਖਤ ਵੀ ਹੋਣਾ ਪੈਂਦਾ ਬੇਟਾ, ਕਿਉਂਕਿ ਆਪਸ ਦੁਨੀਆ ਹੈ, ਹੈ ਨਾ, ਇਹ ਸੰਤ ਬਣ ਕੇ ਤਾਂ ਕੋਈ ਵੀ ਨਹੀਂ ਜੀਵਿਆ, ਹੈ ਨਾ।
ਜੀ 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 ਹਾਂਜੀ ਹਾਂਜੀ ਬਿਲਕੁਲ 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 ਜੀ ਬਿਲਕੁਲ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਆਪਣਾ ਸਮਾਂ ਦੇਣ ਲਈ।
Thank you ਬੇਟੇ, thank you, thank you ਬੇਟੇ,
ਜੀ, ਕਾਮਯਾਬੀ ਬਖਸ਼ੇ ਰੱਬ ਤੁਹਾਨੂੰ ਹੋਰ ਬਹੁਤ ਬਹੁਤ।
Thank you ਬੇਟੇ, thank you.
Okay okay ma'am.